ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਜੇਕਰ ਤੁਹਾਨੂੰ ਹੱਥ ਪੈਰ ਕੰਬਣ ਦੀ ਸਮੱਸਿਆ ਹੋਵੇ ਤਾਂ ਤੁਸੀਂ ਰਾਤ ਦੇ ਖਾਣੇ ਤੋਂ ਬਾਅਦ ਲੌਂਗ 'ਚ ਪਾ ਕੇ ਉੱਪਰ ਦੀ ਗਰਮ ਪਾਣੀ ਪੀ ਲਓ, ਜਲਦੀ ਹੀ ਤੁਹਾਨੂੰ ਇਸ ਸਮੱਸਿਆ ਤੋਂ ਫਾਇਦਾ ਮਿਲੇਗਾ। ਨੰਬਰ 2, ਜਦੋਂ ਅਸੀਂ ਆਪਣੇ ਪੈਸੇ ਕਿਸੇ ਧਾਰਮਿਕ ਕੰਮ ਉੱਪਰ ਜਾਂ ਫਿਰ ਪੁੰਨ ਦਾਨ ਉੱਪਰ ਲਗਾਉਂਦੇ ਹਾਂ ਤਾਂ ਜੋਤਿਸ਼ ਸ਼ਾਸਤਰ ਅਨੁਸਾਰ ਸਾਨੂੰ ਇਸ ਵਿੱਚ ਬਿਲਕੁਲ ਵੀ ਕੰਜੂਸੀ ਨਹੀਂ ਕਰਨੀ ਚਾਹੀਦੀ। ਸਾਨੂੰ ਆਪਣੇ ਦਿਮਾਗ ਵਿੱਚ ਇਹ ਗੱਲ ਬਿਲਕੁਲ ਵੀ ਨਹੀਂ ਰੱਖਣੀ ਚਾਹੀਦੀ ਕਿ ਸਾਡੇ ਕੋਲ ਤਾਂ ਇੰਨੀ ਕੁ ਚੀਜ਼ ਹੈ, ਬਸ ਇੰਨਾ ਕੁ ਪੈਸਾ ਹੈ। ਸਾਨੂੰ ਹਮੇਸ਼ਾ ਆਪਣੇ ਵਿਚਾਰ ਖੁੱਲ੍ਹੇ ਰੱਖ ਕੇ ਪੁੰਨ ਦਾਨ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਦੇ ਵਿਚਾਰ ਅਸੀਂ ਦਾਨ ਕਰਨ ਵੇਲੇ ਆਪਣੇ ਦਿਲ ਵਿੱਚ ਰੱਖਾਂਗੇ, ਉਸੇ ਤਰ੍ਹਾਂ ਦਾ ਰਿਜ਼ਲਟ ਸਾਨੂੰ ਪਰਮਾਤਮਾ ਦੇਵੇਗਾ। ਨੰਬਰ 3, ਜੇਕਰ ਤੁਹਾਨੂੰ ਵਾਰ-ਵਾਰ ਗੁਰਦੇ ਦੀ ਪੱਥਰੀ ਦੀ ਪਰੇਸ਼ਾਨੀ ਵਿੱਚ ਰੱਖਿਆ ਹੈ ਤਾਂ ਤੁਸੀਂ ਨਾਰੀਅਲ ਪਾਣੀ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰੋ। ਨੰਬਰ 4, ਜੇਕਰ ਤੁਸੀਂ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਵੱਧ ਤੋਂ ਵੱਧ ਸਫਲ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਵੀ ਚੀਜ਼ ਜੋ ਵੀ ਕਰ ਸਕਦੇ ਹੋ ਉਹ ਵਿੱਦਿਆ ਦਾ ਦਾਨ। ਵਿੱਦਿਆ ਦਾ ਦਾਨ ਅਜਿਹਾ ਦਾਨ ਹੈ ਜੋ ਮਨੁੱਖ ਦੀ ਸਾਰੀ ਜ਼ਿੰਦਗੀ ਕੰਮ ਆਉਣ ਵਾਲੀ ਚੀਜ਼ ਹੈ। ਵਿੱਦਿਆ ਦਾ ਦਾਨ ਕਰਨ ਨਾਲ ਵਿਅਕਤੀ ਵਿੱਚ ਮਾਨਸਿਕ ਵਾਧਾ ਹੁੰਦਾ ਹੈ। ਵਿੱਦਿਆ ਦੇ ਦਾਨ ਨਾਲ ਇਨਸਾਨ ਸਫਲ ਦੀ ਪੌੜੀ ਚੜ੍ਹ ਜਾਂਦਾ ਹੈ। ਅਗਰ ਆਪਾਂ ਕਿਸੇ ਨੂੰ ਵਿੱਦਿਆ ਦਾ ਦਾਨ ਦੇ ਸਕਦੇ ਹਾਂ ਤਾਂ ਉਸ ਨੂੰ ਉਸਦੇ ਪੈਰਾਂ ਉੱਪਰ ਖੜ੍ਹਾ ਕਰ ਦਈਏ ਤਾਂ ਪਰਮਾਤਮਾ ਸਾਨੂੰ ਉਸ ਤੋਂ ਦੁੱਗਣਾ ਫਲ ਦੇਵੇਗਾ। ਨੰਬਰ 5, ਜੇਕਰ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ ਤੇ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਲਈ ਤੁਸੀਂ ਅਦਰਕ ਅਤੇ ਨਿੰਬੂ ਦਾ ਰਸ ਬਰਾਬਰ ਮਾਤਰਾ ਵਿੱਚ ਮਿਲਾ ਕੇ ਪੀਓ, ਤੁਹਾਡਾ ਮੋਟਾਪਾ ਘੱਟ ਹੋ ਜਾਵੇਗਾ। ਨੰਬਰ 6, ਨਕਾਰਾਤਮਕ ਲੋਕਾਂ ਦਾ ਸਾਥ ਛੱਡ ਦਿਓ। ਜੇਕਰ ਤੁਸੀਂ ਸਫਲ ਹੋਣਾ ਚਾਹੁੰਦੇ ਹੋ ਤਾਂ ਵਾਸਤੂ ਸ਼ਾਸਤਰ ਵਿੱਚ ਇਹ ਦੱਸਿਆ ਗਿਆ ਹੈ ਕਿ ਅਸੀਂ ਜਿੰਨਾ ਪੰਜ ਲੋਕਾਂ ਦਾ ਸੰਗ ਕਰਦੇ ਹਾਂ, ਸਾਡਾ ਸੁਭਾਅ ਬਿਲਕੁਲ ਉਹਨਾਂ ਦੇ ਵਰਗਾ ਹੀ ਹੋ ਜਾਂਦਾ। ਇਸ ਕਰਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਹੋ ਤਾਂ ਪੋਜ਼ੀਟਿਵ ਲੋਕਾਂ ਨਾਲ ਸੰਪਰਕ ਰੱਖੋ। ਜੇਕਰ ਤੁਸੀਂ ਜੀਵਨ ਵਿੱਚ ਅੱਗੇ ਵਧਣਾ ਚਾਹੁੰਦੇ ਹੋ ਤਾਂ ਤੁਸੀਂ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ ਜੋ ਤੁਹਾਨੂੰ ਅੱਗੇ ਵਧਣ ਤੋਂ ਰੋਕਦੇ ਹਨ। ਇਹ ਚੀਜ਼ ਤਾਂ ਆਪ ਅਕਸਰ ਦੇਖਦੇ ਹਾਂ ਕਿ ਬਾਜ਼ ਹਮੇਸ਼ਾ ਉੱਚਾ ਉੱਡਦਾ ਹੈ ਤੇ ਅਗਲਾ ਨਹੀਂ ਉੱਡਦਾ, ਉਹ ਕਦੇ ਵੀ ਤਿਤਲੀਆਂ ਦਾ ਸਾਥ ਨਹੀਂ ਕਰਦਾ। ਇਸ ਤਰ੍ਹਾਂ ਜੇ ਅਸੀਂ ਉੱਚੀ ਉਡਾਰੀ ਮਾਰਨਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਣਾ ਧਿਆਨ ਆਪਣੇ ਕੰਮ 'ਤੇ ਰੱਖੋ ਅਤੇ ਪਰਮਾਤਮਾ ਦਾ ਸਾਥ ਮੰਗੋ। ਨੰਬਰ 7, ਜ਼ਿਆਦਾ ਗਰਮ ਚਾਹ ਪੀਣ ਨਾਲ ਦੰਦਾਂ ਵਿੱਚ ਜਲਦੀ ਖਰਾਬ ਹੋ ਜਾਂਦੇ ਹਨ। ਇਸ ਲਈ ਚਾਹ ਥੋੜ੍ਹੀ ਠੰਡੀ ਠੰਡੀ ਹੀ ਪੀਤੀ ਜਾਵੇ ਤਾਂ ਚੰਗਾ ਹੋਵੇਗਾ। ਨੰਬਰ 8, ਜੇਕਰ ਤੁਸੀਂ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਹੋ ਤਾਂ ਸਾਨੂੰ ਸਭ ਤੋਂ ਵੱਡੀ ਚੀਜ਼ ਆਤਮ ਵਿਸ਼ਵਾਸ ਹੈ, ਇਹ ਸਾਡੇ ਵਿੱਚ ਹੋਣਾ ਚਾਹੀਦਾ ਹੈ। ਅਗਰ ਸਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੈ ਤਾਂ ਅਸੀਂ ਕੰਮ ਕਰ ਸਕਦੇ ਹਾਂ, ਤਾਂ ਅਸੀਂ ਜ਼ਿੰਦਗੀ ਵਿੱਚ ਕਦੇ ਵੀ ਸਫਲ ਨਹੀਂ ਹੋ ਸਕਦੇ। ਜਿਸ ਕਰਕੇ ਅਸੀਂ ਆਤਮ ਵਿਸ਼ਵਾਸ ਹੁੰਦਾ ਹੈ, ਉਸ ਦੀ ਸੋਚ ਉੱਚੀ ਹੁੰਦੀ ਹੈ ਅਤੇ ਉੱਚੀ ਸਦਕਾ ਉਹ ਆਪਣੀ ਜ਼ਿੰਦਗੀ ਵਿੱਚ ਸਭ ਇਨਸਾਨਾਂ ਤੋਂ ਅੱਗੇ ਨਿਕਲ ਜਾਂਦਾ ਹੈ। ਨੰਬਰ 9, ਆਲੂਆਂ ਦਾ ਉਬਲਿਆ ਹੋਇਆ ਪਾਣੀ ਵਾਲਾਂ ਉੱਪਰ ਲਗਾਉਣ ਨਾਲ ਵਾਲ ਜਲਦੀ ਸਫੇਦ ਨਹੀਂ ਹੁੰਦੇ। ਨੰਬਰ 10, ਦੂਸਰਿਆਂ ਨੂੰ ਕਈ ਵਾਰੀ ਆਪਣੇ ਫਾਇਦੇ ਲਈ ਨਾ ਵਰਤੋ, ਕਿਉਂਕਿ ਕੋਈ ਦੂਸਰਾ ਵੀ ਫਾਇਦਿਆਂ ਦਾ ਹੋ ਸਕਦਾ ਹੈ, ਵਰਤਿਆ ਤੁਹਾਨੂੰ ਵੀ ਜਾ ਸਕਦਾ ਹੈ। ਨੰਬਰ 11, ਖਾਣੇ ਤੋਂ ਬਾਅਦ ਗੁੜ ਦਾ ਸੇਵਨ ਕਰਨਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਹਰ ਰੋਜ਼ ਕਿਸੇ ਨਾ ਕਿਸੇ ਰੂਪ ਵਿੱਚ ਗੁੜ ਦਾ ਪ੍ਰਯੋਗ ਕਰਨ ਨਾਲ ਅਨੀਮੀਆ ਦਾ ਖਤਰਾ ਵੀ ਦੂਰ ਹੋ ਜਾਂਦਾ ਹੈ। ਨੰਬਰ 12, ਹਰ ਹਾਸੇ ਪਿੱਛੇ ਇੱਕ ਦਰਦ ਲੁਕਿਆ ਹੁੰਦਾ ਹੈ। ਹਰ ਦਰਦ ਦੇ ਪਿੱਛੇ ਕਿਉਂਕਿ ਇੱਕ ਕਾਰਨ ਲੁਕਿਆ ਹੁੰਦਾ ਹੈ। ਹਰ ਕਾਰਨ ਪਿੱਛੇ ਇੱਕ ਉਮੀਦ ਜ਼ਰੂਰੀ ਹੁੰਦੀ ਹੈ। ਉਸ ਉਮੀਦ ਨੂੰ ਜ਼ਿੰਦਗੀ ਕਿਹਾ ਜਾਂਦਾ ਹੈ। ਨੰਬਰ 13, ਬੱਕਰੀ ਦਾ ਦੁੱਧ ਪੀਣ ਨਾਲ ਤੁਹਾਨੂੰ ਕਦੇ ਵੀ ਥਕਾਵਟ ਮਹਿਸੂਸ ਨਹੀਂ ਹੋਵੇਗੀ। ਨੰਬਰ 14, ਜੇਕਰ ਦੂਜਿਆਂ ਨੂੰ ਖੁਸ਼ ਦੇਖ ਕੇ ਤੁਹਾਡਾ ਦਿਲ ਦੁਖਦਾ ਹੈ ਤਾਂ ਇਸ ਦੀ ਆਦਤ ਬਣਾ ਲਓ, ਕਿਉਂਕਿ ਉਹ ਤੁਹਾਨੂੰ ਖੁਸ਼ੀ ਕਿਸੇ ਵੀ ਪਲ ਨਹੀਂ ਮਿਲੇਗੀ। ਨੰਬਰ 15, ਖਾਣਾ ਖਾਣ ਤੋਂ ਬਾਅਦ ਤੁਰੰਤ ਪਾਣੀ ਪੀ ਲੈਣ ਨਾਲ ਇਨਸਾਨ ਨੂੰ ਮੋਟਾਪੇ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 16, ਜੇਕਰ ਸੁਪਨਿਆਂ ਦੇ ਲਈ ਮਿਹਨਤ ਕਰਨ ਦੇ ਵਿੱਚ ਦਮ ਘੁੱਟਦਾ ਹੁੰਦਾ ਹੈ ਤਾਂ ਬਦਨਾਮ ਹੋਣ ਵਿੱਚ ਵੀ ਕੋਈ ਮਜ਼ਾ ਆਵੇਗਾ। ਨੰਬਰ 17, ਕਾਜੂ ਦਾ ਸੇਵਨ ਕਰਨ ਨਾਲ ਨਜ਼ਰ ਅਤੇ ਦਿਮਾਗ ਕਮਜ਼ੋਰ ਹੋ ਜਾਂਦਾ, ਸੌਰੀ, ਤੇਜ਼ ਹੋ ਜਾਂਦਾ ਹੈ। ਨੰਬਰ 18, ਜ਼ਿੰਦਗੀ ਦੇ ਹਰ ਮੋੜ ਤੋਂ ਗੁਜ਼ਰਨਾ ਚਾਹੀਦਾ ਹੈ, ਕਿਉਂਕਿ ਕੀ ਪਤਾ ਮੋੜ 'ਤੇ ਮੰਜ਼ਿਲ ਤੁਹਾਨੂੰ ਇੰਤਜ਼ਾਰ ਕਰ ਰਹੀ ਹੋਵੇ। ਨੰਬਰ 19, ਅੰਗੂਰਾਂ ਨੂੰ ਨਮਕ ਲਗਾ ਕੇ ਖਾਣ ਨਾਲ ਕਦੀ ਵੀ ਫੇਫੜਿਆਂ ਦਾ ਕੈਂਸਰ ਨਹੀਂ ਹੁੰਦਾ। ਨੰਬਰ 20, ਸੈਂਕੜੇ ਦਰਦਮੰਦ ਮਿਲਦੇ ਨੇ, ਕੰਮ ਦੇ ਲੋਕ ਚੰਦ ਮਿਲਦੇ ਨੇ। ਜਦੋਂ ਮੁਸੀਬਤ ਆਉਂਦੀ ਹੈ ਤਾਂ ਸਭ ਦੇ ਦਰਵਾਜ਼ੇ ਬੰਦ ਮਿਲਦੇ ਨੇ। ਨੰਬਰ 21, ਜੇਕਰ ਤੁਹਾਨੂੰ ਪੇਟ ਵਿੱਚ ਗੈਸ ਬਣਦੀ ਹੈ ਤਾਂ ਅੱਧਾ ਚਮਚ ਦਾਲਚੀਨੀ ਦਾ ਚੂਰਨ ਗੁਨਗੁਨੇ ਪਾਣੀ ਨਾਲ ਖਾ ਲਓ, ਗੈਸ ਬਣਨਾ ਬਿਲਕੁਲ ਬੰਦ ਹੋ ਜਾਵੇਗੀ। ਨੰਬਰ 22, ਤੁਸੀਂ ਹਾਲਾਤ, ਮੌਸਮ ਜਾਂ ਹਵਾ ਨੂੰ ਨਹੀਂ ਬਦਲ ਸਕਦੇ, ਪਰ ਤੁਸੀਂ ਖੁਦ ਨੂੰ ਜ਼ਰੂਰ ਬਦਲ ਸਕਦੇ ਹੋ। ਨੰਬਰ 23, ਖਾਣਾ ਖਾਣ ਤੋਂ ਤੁਰੰਤ ਬਾਅਦ ਸੌ ਜਾਣ ਵਾਲੇ ਇਨਸਾਨ ਨੂੰ ਦੂਸਰੇ ਇਨਸਾਨਾਂ ਦੇ ਮੁਕਾਬਲੇ ਬਹੁਤ ਹੀ ਜਲਦੀ ਬੁੱਢੇ ਹੋ ਜਾਂਦੇ ਹਨ। ਨੰਬਰ 24, ਜ਼ਿੰਦਗੀ ਵਿੱਚ ਅਧਿਆਪਕ ਤੋਂ ਵੱਧ ਕਠੋਰ ਹੁੰਦੀ ਹੈ। ਅਧਿਆਪਕ ਸਬਕ ਦੇ ਕੇ ਇਮਤਿਹਾਨ ਲੈਂਦਾ ਹੈ ਅਤੇ ਜ਼ਿੰਦਗੀ ਇਮਤਿਹਾਨ ਲੈ ਕੇ ਸਬਕ ਦਿੰਦੀ ਹੈ। ਨੰਬਰ 25, ਜੇਕਰ ਤੁਹਾਨੂੰ ਹਿਚਕੀ ਲਗਾਤਾਰ ਆ ਰਹੀ ਹੈ ਤਾਂ ਇੱਕ ਲੌਂਗ ਪਾਣੀ ਦੇ ਨਾਲ ਖਾ ਲਓ, ਹਿਚਕੀ ਰੁਕ ਜਾਵੇਗੀ। ਨੰਬਰ 26, ਮੇਰੀ ਫਿਤਰਤ ਵਿੱਚ ਨਹੀਂ ਕਿਸੇ ਨਾਲ ਨਾਰਾਜ਼ ਹੋਣਾ। ਨਾਰਾਜ਼ ਤਾਂ ਉਹ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਆਪ 'ਤੇ ਗਰੂਰ ਹੁੰਦਾ ਹੈ। ਨੰਬਰ 27, ਜੀਰੇ ਦਾ ਸੇਵਨ ਕਰਨ ਨਾਲ ਦਿਲ ਦੀ ਧੜਕਣ ਨਾਰਮਲ ਰਹਿੰਦੀ ਹੈ। ਨੰਬਰ 28, ਜੇਕਰ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਬੋਲਣ ਤੋਂ ਵੱਧ ਸੁਣਨ ਦੀ ਆਦਤ ਪਾਓ। ਨੰਬਰ 29, ਖਾਣਾ ਖਾਣ ਤੋਂ ਬਾਅਦ ਜੇਕਰ ਬਦਹਜ਼ਮੀ ਜਾਂ ਖੱਟੇ ਡਕਾਰ ਆਉਂਦੀ ਦੀ ਸਮੱਸਿਆ ਹੈ ਤਾਂ ਖਾਣੇ ਦੇ ਨਾਲ ਪਿਆਜ਼ ਉੱਪਰ ਨਮਕ ਨਿਚੋੜ ਕੇ ਖਾਣਾ, ਨਿੰਬੂ ਤੇ ਨਮਕ ਨਿਚੋੜ ਕੇ ਖਾਣਾ ਚਾਹੀਦਾ। ਇਸ ਨਾਲ ਬਦਹਜ਼ਮੀ ਦੂਰ ਨਹੀਂ ਹੁੰਦੀ। ਨੰਬਰ 30, ਸਾਨੂੰ ਜ਼ਿੰਦਗੀ ਵਿੱਚ ਉਹ ਨਹੀਂ ਮਿਲਦਾ ਜੋ ਸਾਨੂੰ ਚਾਹੀਦਾ ਹੈ, ਸਾਨੂੰ ਜ਼ਿੰਦਗੀ ਵਿੱਚ ਉਹ ਮਿਲਦਾ ਹੈ ਜਿਸ ਦੇ ਲਈ ਅਸੀਂ ਲਾਇਕ ਹੁੰਦੇ ਹਾਂ। ਨੰਬਰ 31, ਅੰਬ ਦੇ ਜੂਸ ਦਾ ਜ਼ਿਆਦਾ ਸੇਵਨ ਕਰਨ ਨਾਲ ਯੂਰਿਕ ਐਸਿਡ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 32, ਜ਼ਿੰਦਗੀ ਨੂੰ ਕਦੇ ਤਾਂ ਖੁੱਲ੍ਹਾ ਛੱਡ ਦਿਓ ਜੀਣ ਦੇ ਲਈ, ਕਿਉਂਕਿ ਬਹੁਤ ਸੰਭਾਲ ਕੇ ਰੱਖੀਆਂ ਹੋਈਆਂ ਚੀਜ਼ਾਂ ਵਕਤ 'ਤੇ ਨਹੀਂ ਮਿਲਦੀਆਂ। ਨੰਬਰ 33, ਰਾਤ ਨੂੰ ਸੌਣ ਤੋਂ ਪਹਿਲਾਂ ਮੂੰਹ ਵਿੱਚ ਇਲਾਇਚੀ ਰੱਖ ਲਓ, ਮੂੰਹ ਵਿੱਚੋਂ ਕਦੇ ਵੀ ਗੰਦੀ ਬਦਬੂ ਨਹੀਂ ਆਵੇਗੀ। ਨੰਬਰ 34, ਜਦੋਂ ਵੀ ਜ਼ਿੰਦਗੀ ਰਵਾਵੇ ਤਾਂ ਸਮਝਣਾ ਗੁਨਾਹ ਮਾਫ਼ ਹੋ ਜਾਂਦੇ ਨੇ ਤੇ ਜਦੋਂ ਵੀ ਜ਼ਿੰਦਗੀ ਹਸਾਵੇ ਤਾਂ ਸਮਝ ਲੈਣਾ ਦੁਆ ਕਬੂਲ ਹੋ ਗਈ ਹੈ। ਨੰਬਰ 35, ਬੇਹੀ ਰੋਟੀ ਖਾਣ ਨਾਲ ਦੰਦਾਂ ਨੂੰ ਠੰਡਾ ਤੱਤਾ ਲੱਗਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ ਤੇ ਦੰਦ ਮਜ਼ਬੂਤ ਹੋ ਜਾਂਦੇ ਹਨ। ਨੰਬਰ 36, ਕਰਮ ਉਹ ਫਸਲ ਹੈ ਜਿਹੜੀ ਇਨਸਾਨ ਨੂੰ ਹਰ ਹਾਲ ਵਿੱਚ ਕੱਟਣੀ ਹੀ ਪੈਂਦੀ ਹੈ, ਇਸ ਲਈ ਹਮੇਸ਼ਾ ਚੰਗੇ ਬੀਜ ਬੀਜੋ ਤੇ ਫਸਲ ਚੰਗੀ ਹੋਵੇਗੀ। ਨੰਬਰ 37, ਤੁਹਾਨੂੰ ਲੀਵਰ ਦੀ ਕਮਜ਼ੋਰੀ ਹੈ ਤਾਂ ਸਾਬੂਦਾਣੇ ਦਾ ਸੇਵਨ ਸਵੇਰੇ ਸ਼ਾਮ ਇਸਤੇਮਾਲ ਜ਼ਰੂਰ ਕਰੋ। ਨੰਬਰ 38, ਰਿਸ਼ਤੇ ਤੋੜਨੇ ਤਾਂ ਨਹੀਂ ਚਾਹੀਦੇ, ਪਰ ਜਿੱਥੇ ਕਦਰ ਨਾ ਹੋਵੇ ਉੱਥੇ ਨਿਭਾਉਣਾ ਵੀ ਨਹੀਂ ਚਾਹੀਦੇ। ਨੰਬਰ 39, ਜੇਕਰ ਤੁਹਾਨੂੰ ਡਿਪਰੈਸ਼ਨ ਦੇ ਪਰੇਸ਼ਾਨ ਕਰ ਰੱਖਿਆ ਹੈ ਤਾਂ ਕੱਪੜੇ ਹੱਥਾਂ ਨਾਲ ਧੋਵੋ, ਇਸ ਨਾਲ ਤੁਹਾਨੂੰ ਡਿਪਰੈਸ਼ਨ ਘੱਟ ਹੋਵੇਗਾ। ਨੰਬਰ 40, ਤੁਸੀਂ ਕਿਸੇ ਦਾ ਚੰਗਾ ਕਰਦੇ ਰਹੋ, ਫਿਰ ਹੁੰਦਾ ਇਹ ਹੈ ਕਿ ਉਹ ਤੁਹਾਨੂੰ ਬੇਵਕੂਫ ਸਮਝਣ ਲੱਗ ਜਾਂਦਾ ਹੈ। ਨੰਬਰ 41, ਖਾਣਾ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਜੀਰਾ ਪੀਸ ਕੇ ਖਾਣ ਨਾਲ ਪਾਚਨ ਤੰਤਰ ਮਜ਼ਬੂਤ ਰਹਿੰਦਾ ਹੈ। ਨੰਬਰ 42, ਇੱਕ ਕੌੜੀ ਗੱਲ ਹਮੇਸ਼ਾ ਯਾਦ ਰੱਖਣਾ, ਉਹ ਇਨਸਾਨ ਕਦੇ ਤੁਹਾਡੀ ਕੀਮਤ ਨਹੀਂ ਸਮਝੇਗਾ ਜਿਸ ਲਈ ਤੁਸੀਂ ਹਰ ਵਕਤ ਹਾਜ਼ਰ ਰਹੋਗੇ। ਨੰਬਰ 43, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਚਿਹਰਾ ਹਮੇਸ਼ਾ ਹੀ 80 ਸਾਲ ਦਾ ਨਜ਼ਰ ਆਵੇ ਤਾਂ ਬੰਦ ਗੋਭੀ ਨੂੰ ਅਤੇ ਦਹੀਂ ਨੂੰ ਮਿਕਸ ਕਰਕੇ ਖਾਇਆ ਕਰੋ। ਨੰਬਰ 44, ਮੇਰੇ ਵਿੱਚ ਲੱਖ ਬੁਰਾਈਆਂ ਸਹੀ, ਪਰ ਇੱਕ ਖੂਬੀ ਵੀ ਹੈ, ਮੈਂ ਕਦੇ ਵੀ ਕਿਸੇ ਨਾਲ ਰਿਸ਼ਤਾ ਮਤਲਬ ਲਈ ਨਹੀਂ ਰੱਖਿਆ। ਨੰਬਰ 45, ਪਿਆਜ਼ ਦਾ ਰਸ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ 'ਤੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ 46, ਕਿਸੇ ਦਾ ਸਾਥ ਛੱਡਣ ਤੋਂ ਪਹਿਲਾਂ ਇਹ ਜ਼ਰੂਰ ਸੋਚਣਾ ਹੈ ਕਿ ਅੱਜ ਤੱਕ ਉਸਦੇ ਨਾਲ ਕਿਉਂ ਸੀ। ਨੰਬਰ 47, ਪਿਸ਼ਾਬ ਵਿੱਚ ਜ਼ਿਆਦਾ ਪੀਲਾਪਨ ਲੱਗੇ ਤਾਂ ਨਿੰਬੂ ਵਾਲਾ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਤੁਹਾਨੂੰ ਜਲਦੀ ਹੀ ਇਸ ਸਮੱਸਿਆ ਤੋਂ ਰਾਹਤ ਮਿਲੇਗੀ। ਨੰਬਰ 48, ਜਿਹੜੇ ਲੋਕ ਆਪਣੀ ਗਲਤੀ ਨਹੀਂ ਮੰਨਦੇ, ਉਹ ਤੁਹਾਨੂੰ ਆਪਣਾ ਕਿਵੇਂ ਮੰਨਣਗੇ? ਨੰਬਰ 49, ਰੋਜ਼ਾਨਾ ਪਾਣੀ ਪੀਣ ਤੋਂ ਬਾਅਦ ਪਿਸ਼ਾਬ ਕਰਨ ਨਾਲ ਗੁਰਦੇ ਕਦੇ ਵੀ ਖਰਾਬ ਨਹੀਂ ਹੁੰਦੇ। ਨੰਬਰ 51, ਕਦੇ-ਕਦੇ ਅਸੀਂ ਕਿਸੇ ਲਈ ਉਨਾ ਵੀ ਜ਼ਰੂਰੀ ਨਹੀਂ ਹੁੰਦੇ ਜਿੰਨਾ ਅਸੀਂ ਸੋਚ ਲੈਂਦੇ ਹਾਂ। ਨੰਬਰ 52, ਨਿੰਬੂ ਦੇ ਪੱਤਿਆਂ ਨੂੰ ਰਗੜ ਕੇ ਸੁੰਘਣ ਨਾਲ ਸਿਰ ਦਰਦ ਠੀਕ ਹੋ ਜਾਂਦਾ ਹੈ। ਨੰਬਰ 53, ਜ਼ਿੰਦਗੀ ਦੋ ਪਲ ਦੀ ਹੈ, ਮੌਜ ਨਾਲ ਜੀਓ। ਇੱਕ ਪਲ ਖੁਸ਼ੀ ਤੇ ਦੂਜਾ ਪਲ ਗਮ ਦਾ ਜੀਓ। ਇੱਥੇ ਸਭ ਵਕਤ-ਵਕਤ ਦੀ ਗੱਲ ਹੈ, ਇਸ ਲਈ ਕੱਲ੍ਹ ਨੂੰ ਛੱਡੋ ਤੇ ਅੱਜ ਵਿੱਚ ਜੀਵੋ। ਨੰਬਰ 54, ਦੁੱਧ ਵਿੱਚ ਇਲਾਇਚੀ ਮਿਲਾ ਕੇ ਪੀਣ ਨਾਲ ਸਰੀਰ ਦੀ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ 55, ਤੁਲਸੀ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਪੀਣ ਨਾਲ ਸਰਦੀ ਅਤੇ ਬਲਗਮ ਤੋਂ ਆਰਾਮ ਮਿਲਦਾ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਅਸੀਂ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ।